ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਪਾਵਨ ਯੁਗ ਵਿੱਚ ਸੁਸ਼ੋਭਿਤ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਏ ਹਰਿ ਕਾ।
ਨਾਨਕ ਏ ਹਰ ਹਰ ਕਾ ਚੋਲਾ।
ਸਾਧ ਸੰਗਤ ਜੀ, ਧੰਨ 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 ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਚੋਲਾ ਸਾਹਿਬ, ਜਿਸ ਨੂੰ ਲਗਭਗ ਅੱਜ ਦੋ ਸੌ ਚੁਰਾਸੀ ਸਾਲ ਪੂਰੇ ਹੋਏ ਨੇ ਇਸ ਸਥਾਨ ਤੇ ਸੁਸ਼ੋਭਿਤ ਨੂੰ। ਤਿੰਨ ਮਾਰਚ ਤੇ ਸਤਾਰਾਂ ਸੌ ਚਾਲੀ ਈਸਵੀ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਪੀੜ੍ਹੀ ਬਾਬਾ ਕਾਲੀ ਮਾਲੀ ਗੁਰੂ ਨਾਨਕ ਪਾਤਸ਼ਾਹ ਦੇ ਇਸ ਪਵਿੱਤਰ ਚੋਲੇ ਨੂੰ ਇਸ ਸਥਾਨ ਤੇ ਲੈ ਕੇ ਆਏ। ਦਾਸ ਆਪਣੇ ਵੱਲੋਂ ਦੁਆਬਾ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਚਾਲੇ ਦੇ ਆਈਆਂ, ਉਹਨਾਂ ਸਾਰਿਆਂ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਸਾਧ ਸੰਗਤ ਜੀ, ਚਾਰੇ ਦਿਨ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਬਾਦੇ ਮੀਂਹ ਤਕੜਿਆਂ ਦੇ ਵਿੱਚ ਵੀ ਸੰਗਤਾਂ ਨੇ ਚਾਲੇ ਬੰਦ ਨਹੀਂ ਕੀਤੇ। ਇਹ ਲੀਲਾ ਬਾਬੇ ਨਾਨਕ ਜੀ ਹੈ।
ਨਾਨਕ।
ਸਾਧ ਸੰਗਤ ਜੀ, ਜਿੱਥੇ ਤੁਸੀਂ ਸਾਡੀਆਂ ਰੀਝਾਂ ਕਰਦੇ ਹੋ, ਉੱਥੇ ਅਸੀਂ ਤੁਹਾਡੀਆਂ ਰੀਝਾਂ ਕਰਦੇ ਹਾਂ। ਸਾਡੇ ਵਾਲਿਓ, ਜਦੋਂ ਸਾਨੂੰ ਤੁਹਾਡੇ ਦਰਸ਼ਨ ਹੋ ਜਾਂਦੇ ਆ ਤੇ ਸਾਨੂੰ ਬਾਬੇ ਨਾਨਕ ਦੇ ਦਰਸ਼ਨ ਹੋ ਜਾਂਦੇ ਨੇ।
ਬੋਲੇ ਸੋ ਨਿਹਾਲ।
ਦਾਸ ਕੁਛ ਨਹੀਂ ਜਿਹਨਾਂ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਬੇਦੀ ਤੇ ਉਹਨਾਂ ਦੇ ਪਰਿਵਾਰ ਦਾ ਦਾਸ ਧੰਨਵਾਦ ਕਰੇ। ਧੰਨਵਾਦ ਸਮੁੱਚੀ ਮੀਡੀਆ ਦਾ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਸਾਰੀ ਕਵਰੇਜ ਨੂੰ ਪਹੁੰਚਾਉਣਾ।
ਗੁਰੂ ਨਾਨਕ ਕੇ ਅੰਗ ਕਾ ਚੋਲਾ, ਜੀਏ ਜਾਨ ਤੀਨ ਲੋਕ ਨਾਏ ਐਸੋ ਬਸਤਰ ਮਹਾਨ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਏ ਹਰ ਕਾ ਚੋਲਾ। ਬੜੀ ਅਪਾਰ ਕਿਰਪਾ ਹੈ ਜੋ ਕਿ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਸੋਲ੍ਹਵੀਂ ਪੀੜ੍ਹੀ ਦਾਸ ਦਾ ਇੱਕ ਨਿੱਜੀ ਤੌਰ ਤੇ ਵੀ ਜਥੇਦਾਰ ਰਣਧੀਰ ਸਿੰਘ ਜੀ ਨਾਲ ਬਹੁਤ ਪਿਆਰ ਹੈ। ਸਭ ਤੋਂ ਪਹਿਲਾਂ ਦਾਸ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦਾ ਹੈ ਤੇ ਧੰਨਵਾਦ ਕਰਦਾ ਹੈ।